ਮੇਰਾ ਅੱਜ ਦਾ ਟੌਪਿਕ ਹੈ ਟੁੱਟ ਕੇ ਵੀ ਖੜ੍ਹੇ ਰਹਿਣਾ, ਇਹੀ ਅਸਲੀ ਤਾਕਤ ਹੈ। ਕਈ ਵਾਰ ਜ਼ਿੰਦਗੀ ਸਾਨੂੰ ਇੰਨੀ ਚੁੱਪਚਾਪ ਤੋੜ ਦਿੰਦੀ ਹੈ ਕਿ ਅਸੀਂ ਕਿਸੇ ਨੂੰ ਦੱਸ ਵੀ ਨਹੀਂ ਸਕਦੇ ਕਿ ਅੰਦਰ ਕੀ ਚੱਲ ਰਿਹਾ ਹੈ। ਲੋਕਾਂ ਨੂੰ ਲੱਗਦਾ ਹੈ ਕਿ ਤੁਸੀਂ ਠੀਕ ਹੋ, ਪਰ ਤੁਹਾਨੂੰ ਪਤਾ ਹੁੰਦਾ ਹੈ ਕਿੰਨਾ ਔਖਾ ਸੀ ਸਿਰਫ ਅੱਜ ਤੱਕ ਪਹੁੰਚਣਾ। ਅੱਜ ਦੀ ਇਹ ਗੱਲ ਉਹਨਾਂ ਲਈ ਹੈ ਜੋ ਰੋ ਕੇ ਵੀ ਹੱਸਦੇ ਨੇ, ਜੋ ਟੁੱਟ ਕੇ ਵੀ ਕਿਸੇ ਨੂੰ ਦੱਸਦੇ ਨਹੀਂ, ਜੋ ਹਰ ਰੋਜ਼ ਆਪਣੇ ਆਪ ਨੂੰ ਚੁੱਪਚਾਪ ਜੋੜਦੇ ਨੇ। ਟੁੱਟ ਕੇ ਵੀ ਖੜ੍ਹਾ ਰਹਿਣਾ, ਇਹ ਕੋਈ ਛੋਟੀ ਗੱਲ ਨਹੀਂ, ਇਹੀ ਅਸਲੀ ਤਾਕਤ ਹੈ। ਜ਼ਿੰਦਗੀ ਪਹਿਲਾਂ ਸਾਨੂੰ ਬਹੁਤ ਵੱਡੇ ਸੁਪਨੇ ਦਿਖਾਉਂਦੀ ਹੈ, ਕਹਿੰਦੀ ਹੈ ਤੂੰ ਕਰ ਲਏਗਾ, ਸਭ ਕੁਛ ਠੀਕ ਹੋ ਜਾਏਗਾ, ਥੋੜ੍ਹਾ ਹੋਰ ਸਬਰ ਕਰ ਲੈ। ਅਸੀਂ ਵੀ ਦਿਲ 'ਤੇ ਲਾ ਲੈਂਦੇ ਹਾਂ ਲੋਕਾਂ ਨਾਲ, ਰਿਸ਼ਤਿਆਂ ਨਾਲ, ਉਮੀਦਾਂ ਨਾਲ। ਪਰ ਫਿਰ ਇੱਕ ਦਿਨ ਅਜਿਹਾ ਹੁੰਦਾ ਹੈ ਜਿਸ ਦੀ ਉਮੀਦ ਨਹੀਂ ਹੁੰਦੀ। ਜਿਸ ਉੱਤੇ ਭਰੋਸਾ ਸੀ ਉਹੀ ਟੁੱਟਦਾ ਹੈ, ਜਿਸ ਲਈ ਲੜੇ ਉਹੀ ਛੱਡ ਜਾਂਦਾ ਹੈ, ਜਿਸ ਨੂੰ ਆਪਣਾ ਸਮਝਿਆ ਉਹੀ ਅਜਨਬੀ ਬਣ ਜਾਂਦਾ ਹੈ। ਅਤੇ ਉਸ ਦਿਨ ਦਰਦ ਸਿਰਫ ਦਿਲ 'ਚ ਨਹੀਂ ਹੁੰਦਾ, ਉਹ ਸੋਚਾਂ ਵਿੱਚ ਵੀ ਵਸ ਜਾਂਦਾ ਹੈ। ਅੰਦਰੋਂ ਟੁੱਟਣਾ ਸਭ ਤੋਂ ਔਖਾ ਹੁੰਦਾ ਹੈ। ਸਰੀਰ ਦਾ ਦਰਦ ਤਾਂ ਸਭ ਲੋਕ ਵੇਖ ਲੈਂਦੇ ਨੇ, ਪਰ ਦਿਲ ਦਾ ਦਰਦ ਕੋਈ ਨਹੀਂ ਦੇਖਦਾ। ਤੁਸੀਂ ਕੰਮ ਕਰ ਰਹੇ ਹੋ, ਘਰ ਚਲਾ ਰਹੇ ਹੋ, ਜ਼ਿੰਮੇਵਾਰੀਆਂ ਨਿਭਾ ਰਹੇ ਹੋ, ਪਰ ਅੰਦਰੋਂ ਤੁਸੀਂ ਹਰ ਰੋਜ਼ ਥੋੜ੍ਹੇ ਥੋੜ੍ਹੇ ਟੁੱਟ ਰਹੇ ਹੋ। ਰਾਤ ਨੂੰ ਸੋਚਾਂ ਖਤਮ ਨਹੀਂ ਹੁੰਦੀਆਂ, ਸਵੇਰ ਨੂੰ ਉੱਠਣ ਦਾ ਮਨ ਨਹੀਂ ਕਰਦਾ, ਪਰ ਫਿਰ ਵੀ ਤੁਸੀਂ ਉੱਠਦੇ ਹੋ। ਇਹੀ ਤੁਹਾਡੀ ਤਾਕਤ ਹੈ। ਰੱਬ ਨੇ ਇਨਸਾਨ ਨੂੰ ਰੋਣ ਵਾਲਾ ਬਣਾਇਆ ਹੈ, ਪੱਥਰ ਨਹੀਂ। ਇਸ ਲਈ ਜੇ ਤੁਸੀਂ ਰੋਏ ਹੋ, ਜੇ ਤੁਸੀਂ ਟੁੱਟੇ ਹੋ, ਤਾਂ ਇਹ ਗਲਤ ਨਹੀਂ। ਗਲਤ ਇਹ ਨਹੀਂ ਹੈ ਕਿ ਦਿਲ ਭਾਰਾ ਹੋ ਗਿਆ। ਗਲਤ ਇਹ ਹੁੰਦਾ ਹੈ ਜਦੋਂ ਅਸੀਂ ਆਪਣੇ ਆਪ ਨੂੰ ਉਸ ਦਰਦ ਵਿੱਚ ਹੀ ਕੈਦ ਕਰ ਲੈਂਦੇ ਹਾਂ। ਟੁੱਟੋ, ਪਰ ਰੁਕੋ ਨਾ। ਹੌਲੀ ਹੌਲੀ ਚੱਲੋ, ਪਰ ਖੜ੍ਹੇ ਰਹੋ। ਖੜ੍ਹੇ ਰਹਿਣਾ ਕੋਈ ਬਹੁਤ ਵੱਡੀਆਂ ਡੀਂਗਾਂ ਮਾਰਨਾ ਨਹੀਂ। ਖੜ੍ਹੇ ਰਹਿਣਾ ਇਹ ਹੈ, ਅਸੀਂ ਅੱਜ ਵੀ ਕੰਮ 'ਤੇ ਚਲੇ ਗਏ, ਅੱਜ ਵੀ ਕਿਸੇ ਦਾ ਦਿਲ ਨਹੀਂ ਦੁਖਾਇਆ, ਅੱਜ ਵੀ ਅਸੀਂ ਆਪਣੇ ਆਪ ਨੂੰ ਹਾਰ ਨਹੀਂ ਮੰਨੀ, ਅੱਜ ਵੀ ਸਾਹ ਲੈ ਕੇ ਅਸੀਂ ਅੱਗੇ ਵਧੇ ਹਾਂ। ਇਹ ਛੋਟੀਆਂ ਛੋਟੀਆਂ ਜਿੱਤਾਂ ਨੇ, ਪਰ ਲੋਕ ਤਾੜੀਆਂ ਵੱਡੀਆਂ ਜਿੱਤਾਂ 'ਤੇ ਮਾਰਦੇ ਨੇ। ਅਸਲੀ ਤਾਕਤ ਇਹਨਾਂ ਛੋਟੀਆਂ ਜਿੱਤਾਂ 'ਚ ਹੁੰਦੀ ਹੈ। ਹਰ ਕੋਈ ਤੁਹਾਡੀ ਲੜਾਈ ਨਹੀਂ ਸਮਝੇਗਾ। ਕੁਝ ਲੋਕ ਕਹਿਣਗੇ, ਛੱਡ ਯਾਰ, ਇਹ ਵੀ ਕੋਈ ਗੱਲ ਹੈ, ਇੰਨਾ ਨਾ ਸੋਚਿਆ ਕਰ। ਪਰ ਉਹ ਨਹੀਂ ਜਾਣਦੇ ਤੁਸੀਂ ਕਿੰਨਾ ਸਹਿ ਕੇ ਇੱਥੋਂ ਤੱਕ ਪਹੁੰਚੇ ਹੋ। ਇਸ ਲਈ ਸਭ ਨੂੰ ਸਮਝਾਉਣਾ ਤੁਹਾਡੀ ਆਪਣੀ ਇਕੱਲਿਆਂ ਦੀ ਡਿਊਟੀ ਨਹੀਂ ਆ। ਆਪਣੀ ਖਾਮੋਸ਼ੀ ਨੂੰ ਕਮਜ਼ੋਰੀ ਨਾ ਸਮਝੋ। ਕਈ ਜੰਗਾਂ ਚੁੱਪ ਰਹਿ ਕੇ ਵੀ ਜਿੱਤੀਆਂ ਜਾਂਦੀਆਂ ਹਨ। ਪਰ ਇੱਕ ਗੱਲ ਯਾਦ ਰੱਖੋ, ਦੁਨੀਆ ਛੱਡ ਜਾਏ ਪਰ ਤੁਸੀਂ ਆਪਣੇ ਆਪ ਨੂੰ ਨਾ ਛੱਡੋ। ਆਪਣੇ ਆਪ ਨੂੰ ਕਹੋ, ਤੁਸੀਂ ਕੋਸ਼ਿਸ਼ ਤਾਂ ਕੀਤੀ ਸੀ, ਤੂੰ ਇਕੱਲਾ ਨਹੀਂ ਆ, ਹੌਲੀ ਹੌਲੀ ਸਭ ਠੀਕ ਹੋ ਜਾਏਗਾ। ਆਪਣੇ ਆਪ ਨਾਲ ਸਖਤ ਨਹੀਂ, ਨਰਮ ਬਣੋ। ਹਰ ਜ਼ਖਮ ਫੌਰਨ ਨਹੀਂ ਭਰਦਾ, ਪਰ ਹਰ ਜ਼ਖਮ ਤੁਹਾਨੂੰ ਮਜ਼ਬੂਤ ਬਣਾਉਂਦਾ ਹੈ।
ਟੁੱਟਣ ਤੋਂ ਬਾਅਦ ਇਨਸਾਨ ਬਦਲ ਜਾਂਦਾ ਹੈ। ਉਹ ਘੱਟ ਬੋਲਦਾ ਹੈ, ਘੱਟ ਉਮੀਦ ਕਰਦਾ ਹੈ, ਪਰ ਵੱਧ ਸਮਝਦਾ ਹੈ। ਹੁਣ ਉਹ ਫਜ਼ੂਲ ਰਿਸ਼ਤਿਆਂ ਤੋਂ ਦੂਰ ਰਹਿੰਦਾ ਹੈ, ਆਪਣੇ ਸਕੂਨ ਨੂੰ ਤਰਜੀਹ ਦਿੰਦਾ ਹੈ ਅਤੇ ਹਰ ਕਿਸੇ 'ਤੇ ਭਰੋਸਾ ਨਹੀਂ ਕਰਦਾ। ਇਹ ਬਦਲਾਅ ਕੌੜਾ ਜ਼ਰੂਰ ਹੁੰਦਾ ਹੈ, ਪਰ ਇਹ ਬਦਲਾਅ ਹੋਣਾ ਜ਼ਰੂਰੀ ਹੁੰਦਾ ਹੈ। ਜੇ ਅੱਜ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਥੱਕ ਗਏ ਹੋ, ਯਾਦ ਰੱਖਿਓ, ਥੱਕਣਾ ਇਸ ਗੱਲ ਦਾ ਸਬੂਤ ਹੈ ਕਿ ਤੁਸੀਂ ਲੜ ਰਹੇ ਸੀ। ਜੇ ਤੁਸੀਂ ਅੱਜ ਵੀ ਸਾਹ ਲੈ ਰਹੇ ਹੋ, ਤਾਂ ਉਮੀਦ ਨੂੰ ਛੱਡਿਆ ਨਹੀਂ। ਅੰਦਰੋਂ ਕਿਤੇ ਨਾ ਕਿਤੇ ਤੁਸੀਂ ਅੱਗੇ ਵਧਣਾ ਚਾਹੁੰਦੇ ਹੋ। ਜੇ ਤੁਸੀਂ ਹਾਰੇ ਨਹੀਂ, ਇਸ ਕਰਕੇ ਟੁੱਟ ਕੇ ਵੀ ਜੋ ਖੜ੍ਹਾ ਰਹਿੰਦਾ ਹੈ, ਉਹੀ ਅਸਲੀ ਤਾਕਤ ਹੁੰਦੀ ਹੈ।